ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਆਰਟਿਸਟ ਇਕਬਾਲ ਸਿੰਘ ਗਿੱਲ। ਤੇ ਬਾਈ ਜੀ ਅੱਜ ਬਹੁਤ ਖੁਸ਼ੀ ਹੋਈ ਤੇ ਇੱਕ ਆਪਾਂ ਟਰੈਕਟਰ ਲਿਆਂਦਾ ਮੈਸੀ। ਇਹਦੇ ਨਾਲ ਕੁਛ ਭਾਵਨਾਵਾਂ, ਫੀਲਿੰਗਾਂ ਬਹੁਤ ਪੁਰਾਣੀਆਂ ਸਾਡੇ ਡੈਡੀ ਜੀ, ਸਾਡੇ ਚਾਚਾ ਜੀ ਨਾਲ ਜੁੜੀਆਂ ਹੋਈਆਂ। ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਟਰੈਕਟਰ ਲਿਆ ਸੀਗਾ ਮੈਸੀ, ਤੇ ਉਹ ਕਾਫੀ ਸਮਾਂ, ਮੈਂ ਕਹਿੰਦਾ ਦਸ ਸਾਲ ਹੈਂ ਦਸ ਸਾਲ ਰਿਹਾ ਸਾਡੇ ਕੋਲੇ।
ਦਸ ਦਸ ਸਾਲ ਦਸ ਸਾਲ
ਫਿਰ ਉਹ ਵੇਚਤਾ ਸੀਗਾ ਤੇ ਮਤਲਬ ਗਾਂਹ ਦੀ ਗਾਂਹ ਟਰੈਕਟਰ ਵਿਕ ਜਾਂਦੇ ਆ, ਪਤਾ ਨਹੀਂ ਲੱਗਦਾ ਕਿੱਥੇ ਚਲੇ ਗਏ। ਤੇ ਫਿਰ ਹੁਣ ਕਾਫੀ ਟਾਈਮ ਦੇ ਸੋਚਦੇ ਸੀ ਕਿਤੇ ਉਸੇ ਸਾਨੂੰ ਪੁਰਾਣਾ ਮੈਸੀ ਮਿਲ ਜੇ ਉਹੀ, ਤੇ ਉਹਨੂੰ ਆਪਾਂ ਪੂਰਾ ਵਧੀਆ ਘਰੇ ਰੱਖ ਗਏ ਸ਼ੌਂਕ ਨਾਲ। ਚਲੋ ਕੰਮ ਤਾਂ ਜਿੰਨਾ ਆਪਾਂ ਦੂਜੇ ਟਰੈਕਟਰ ਹੈਗੇ ਦੇਈ ਜਾਂਦੇ ਆ। ਤੇ ਬਾਈ ਸਾਨੂੰ ਅੱਜ ਮੈਸੀ ਮਿਲ ਗਿਆ, ਧੰਨਵਾਦ ਫੇਸਬੁੱਕ ਦਾ। ਫੇਸਬੁੱਕ ਦੇ ਜ਼ਰੀਏ ਆਪਾਂ ਭਾਲਿਆ, ਮਾਰਕੀਟ ਪਲੇਸ ਤੋਂ ਆਪਾਂ ਖਰੀਦਿਆ ਤੇ ਬਾਈ ਹੈਗੇ ਆ ਰਸੂਲਪੁਰ ਤੋਂ, ਤੇ ਉਹਨਾਂ ਤੋਂ ਅਸੀਂ ਲਿਆਂਦਾ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ। ਸਾਨੂੰ ਪਹਿਲੇ ਬੋਲੀ ਉਹਨਾਂ ਨੇ ਟਰੈਕਟਰ ਦੇਤਾ, ਜਿਵੇਂ ਅਸੀਂ ਕਿਹਾ ਉਵੇਂ ਉਹਨਾਂ ਨੇ ਦੇਤਾ, ਨਾਲ ਹਲ ਵੀ ਦਿੱਤੇ ਆ। ਤੇ ਬਹੁਤ ਅੱਜ ਖੁਸ਼ੀ ਹੋਈ। ਤੇ ਸਾਡੇ ਡੈਡੀ ਨੇ ਪਹਿਲਾਂ ਆਉਣ ਸਾਰ ਐਂ ਹੱਥ ਮਾਰ ਕੇ ਕਹਿੰਦੇ ਵੀ ਠੀਕ ਆ ਵੀ ਆ ਉਹੀ ਮਤਲਬ ਪੁਰਾਣਾ ਟਰੈਕਟਰ, ਕਿਉਂਕਿ ਇਹ ਟਰੈਕਟਰ ਚਲਾਉਣ 'ਚ ਬਹੁਤ ਸੌਖੇ ਸੀ ਬਾਈ। ਪਹਿਲਾਂ ਛੋਟੇ ਵਧੀਆ ਟਰੈਕਟਰ ਮਰੂਤੀ ਨੂੰ ਜਾਂਦੇ ਸੀ ਇਹ ਉਦੋਂ, ਤੇ ਹੁਣ ਤਾਂ ਵੱਡੇ ਟਰੈਕਟਰ ਆ ਗਏ, ਬਹੁਤ ਵੱਡੇ ਵੱਡੇ ਫੋਰ ਬਾਈ ਫੋਰ ਆ ਗਏ, ਹਾਈਡ੍ਰੋਲਿਕ ਆ ਗਏ। ਤੇ ਜਿਹੜੇ ਇਹ ਸੀਗੇ ਉਦੋਂ ਇਹਨਾਂ ਟਰੈਕਟਰਾਂ ਦੀ ਜ਼ਬਾਨੀ ਹੁੰਦੀ ਸੀਗੀ। ਅਸੀਂ ਆਪ ਨਿੱਕੇ ਹੁੰਦੇ ਚਲਾਉਂਦੇ ਰਹੇ ਹਾਂ, ਤੇ ਬਾਰਾਂ ਤੇਰਾਂ ਸਾਲਾਂ ਦਾ ਹੋਊਗਾ ਮੈਂ ਜਦੋਂ ਇਹ ਟਰੈਕਟਰ ਲਿਆਂਦਾ ਸੀਗਾ, ਤੇ ਫਿਰ ਦਸ ਸਾਲ ਬਾਅਦ ਕੇ ਵੇਚਿਆ। ਤੇ ਅੱਜ ਵੀ ਸਾਡੇ ਕੋਲ ਪੁਰਾਣੇ ਟਰੈਕਟਰ ਦੀਆਂ ਫੋਟੋਆਂ ਪਈਆਂ ਕਈ ਵਾਰੀ।
ਮੋਗੇ ਏਜੰਸੀ ਦੇ।
ਹਾਂ, ਮੋਗੇ ਏਜੰਸੀ ਤੋਂ ਲਿਆਏ ਸੀਗੇ। ਅੱਜ ਵੀ ਉਹ ਪੁਰਾਣੇ ਟਰੈਕਟਰ ਦੀਆਂ ਸਾਡੇ ਕੋਲੇ ਫੋਟੋ ਪਈਆਂ। ਕਈ ਵਾਰੀ ਅਸੀਂ ਦੇਖਦੇ ਵੀ ਆਹ ਆਪਣੇ ਕੋਲ ਟਰੈਕਟਰ ਹੁੰਦਾ। ਅੱਜ ਅਸੀਂ ਹੁਣ ਇਹ ਲਿਆਂਦਾ ਤੇ ਹੁਣ ਬਾਈ ਅਸੀਂ ਇਹਨੂੰ ਰੱਖਾਂਗੇ ਕੋਲੇ, ਵੇਚਦੇ ਨਹੀਂ।
ਇਹ ਮਤਲਬ ਨਾ ਪਚਾਨਵੇਂ ਖਾਲੀਆਂ ਬਣਾਉਂਦੇ ਆਲੂਆਂ ਦੀਆਂ, ਦੂਜੇ ਨੱਬੇ ਬਣਾਉਂਦੇ।
ਇਧਰ ਇਧਰ ਮਾੜਾ ਕੈਮਰਾ ਚ ਕਿਵੇਂ ਕਿਵੇਂ ਇਹ ਚ
ਇਹ ਪਚਾਨਵੇਂ ਖਾਲੀਆਂ ਆਲੂਆਂ ਦੀਆਂ ਬਣਾਉਂਦੇ, ਦੂਜੇ ਨੱਬੇ ਹੀ ਬਣਾਉਂਦੇ ਸੀ।
ਕਿੱਲੇ ਚ ਜਾਣੀ ਆਲੂਆਂ ਵਾਸਤੇ ਬਹੁਤ ਕਾਮਯਾਬ ਸੀ।
ਹਾਂ, ਪੰਜ ਖਾਲੀਆਂ ਵੱਧ ਬਣਾਉਂਦਾ ਸੀ।
ਤੇ ਹੁਣ ਇਹ ਬਾਈ ਜੀ ਉਹ ਪੁਰਾਣਾ ਟਰੈਕਟਰ ਰੰਗ ਹੋਇਆ ਵਾ, ਇਹ ਮਤਲਬ ਓਰੀਜਨਲ ਕਲਰ ਨਹੀਂ ਇਹਦਾ, ਇਹ ਰੰਗ ਹੋਇਆ ਵਾ। ਅਸੀਂ ਵੀ ਐਂ ਸਜਾ ਕੇ ਰੰਗ ਨੂੰ ਕਰਕੇ ਵਧੀਆ ਰੱਖਾਂਗੇ, ਮਾੜਾ ਮੋਟਾ ਕੰਮ ਵੀ ਲਵਾਂਗੇ ਇਹ ਤੋਂ। ਤੇ ਬੜੀ ਤਸੱਲੀ ਜੀ ਮਿਲੀ ਆ ਖਰੀਦ ਕੇ ਬਾਈ। ਕਈ ਚੀਜ਼ਾਂ ਹੁੰਦੀਆਂ ਹੈਗਾ ਨਾ, ਬੰਦਾ ਲਿਆਉਂਦਾ ਹੈ। ਤੇ ਇਹਦਾ ਜਦੋਂ ਤੁਸੀਂ ਪਹਿਲਾਂ ਚਲਾਉਣ 'ਚ ਬਹੁਤ ਸੌਖਾ ਹੈਗਾ ਟਰੈਕਟਰ।
ਮੈਂ ਨਾ ਚੌਂਤੇ ਚੁੱਲ੍ਹੇ 'ਚ ਮੋੜ ਲਾ ਯਾਰ।
ਅੱਛਾ, ਜਾਣੀ ਥੋੜਾ ਜਿਵੇਂ ਸਬਜ਼ੀਆਂ ਸੁਬਜ਼ੀਆਂ ਲਾਉਣੀਆਂ ਹੈ ਕਿ ਨਾ ਘਰੇ,
ਚੌਂਤੇ ਚੌਂਤੇ ਵਾਲੇ ਥਾਂ 'ਚ ਮੋੜ ਲੈ ਹੁੰਦਾ ਉਹ ਵਾਹ ਤਾਂ ਸਬਜ਼ੀਆਂ ਸਾਡੇ
ਓਨੇ ਥਾਂ 'ਚ ਹੀ ਮੁੜਿਆ ਆਉਂਦਾ ਹੈ। ਹੈ ਵਾਹ ਵੀ ਦਿੱਤਾ ਹੁਣ ਸਰ। ਹਾਂ, ਵਧੀਆ ਕਹਿੰਦੇ ਵੀ ਹਲ ਹੁਲ ਵਧੀਆ ਖਿੱਚਦਾ ਹੈ। ਤੇ ਸਾਰੀ ਵੀਡੀਓ ਤੁਹਾਨੂੰ ਦਿਖਾਵਾਂ ਕਦੋਂ ਲਿਆ, ਕਿੱਥੋਂ ਲਿਆਂਦਾ, ਤੇ ਜਿਹੜੇ ਬਾਈ ਤੋਂ ਲਿਆਂਦਾ ਉਹਦੀ ਵੀ ਵਿੱਚ ਫੋਟੋ ਹੈਗੀ ਹੈ ਚਾਬੀਆਂ ਫੜਦਿਆਂ ਦੀ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਹੋਰ ਬਾਈ, ਅਹ ਹੋਰ ਕੁਛ ਚਾਚਾ ਬੋਲਣਾ ਟਰੈਕਟਰ ਬਾਰੇ ਕੁਛ ਕਿਵੇਂ
ਨਹੀਂ, ਟਰੈਕਟਰ ਬਹੁਤ ਸੋਹਣਾ ਸੀ, ਤੇਲ ਤੂਲ ਖਰਚਾ ਬਹੁਤ ਘੱਟ ਸੀ।
ਹੈ? ਤੇਲ ਖਰਚਾ ਇਹਦਾ ਬਹੁਤ ਕਹਿੰਦੇ ਘੱਟ ਸੀਗਾ। ਉਹੀ ਗੱਲ ਵੀ ਮਰੂਤੀ ਵਾਲਾ ਕੰਮ ਸੀ ਵੀ ਜਾਂਦਾ ਤੇ ਹਾਂ,
ਨਾਲੇ ਜਿੱਦੇ ਦਾ ਮਤਲਬ ਇਹਨੇ ਪੈਰ ਪਾ ਲਿਆ, ਹਰ ਵੇਲੇ ਸੌਦਾ ਕਰਨਾ ਹੀ ਕਰਨਾ, ਕਰਨਾ ਹੀ ਕਰਨਾ।
ਕਰਨਾ ਹੀ ਕਰਨਾ, ਜਾਣੀ ਇੰਨਾ ਕਰਮ ਵਾਲਾ ਟਰੈਕਟਰ ਨਹੀਂ, ਵਧੀਆ ਐਵੇਂ ਸੀ, ਲੋਹਾ ਚੰਗਾ ਹੈ ਕਿ ਨਾ। ਤੇ ਬਹੁਤ ਬਹੁਤ ਧੰਨਵਾਦ ਬਾਈ। ਤੇ ਹੈਂ ਅੱਗੇ ਬਾਬਿਆਂ ਦੇ ਵੀ ਇਹੀ ਲੈ ਕੇ ਜਾਂਦੇ ਟਰੈਕਟਰ ਨਾ। ਤੇ ਸਤਿ ਸ੍ਰੀ ਅਕਾਲ ਬਾਈ, ਬਹੁਤ ਧੰਨਵਾਦ ਸਾਰਿਆਂ ਦਾ।